ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਕੱਚੇ ਅੰਬ ਤੇ ਹਰੀ ਮਿਰਚ ਦਾ ਇੰਸਟੈਂਟ ਅਚਾਰ ਬਣਾ ਕੇ ਤਿਆਰ ਕਰਾਂਗੇ, ਜੋ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈ। ਇਹ ਦਾਲ ਸਬਜ਼ੀ ਕਿਸੇ ਦੀ ਨਾਲ ਤੁਸੀਂ ਖਾ ਸਕਦੇ ਹੋ, ਪਰੌਂਠਿਆਂ ਨਾਲ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈ। ਤੇ ਆਓ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਬਹੁਤ ਹੀ ਘੱਟ ਟਾਈਮ ਵਿੱਚ ਇਹ ਬਣ ਕੇ ਤਿਆਰ ਹੋ ਜਾਏਗਾ। ਇੱਥੇ ਦੋ ਕੱਚੇ ਅੰਬ ਲੈ ਲਏ ਨੇ ਤੇ 150 ਗ੍ਰਾਮ ਹਰੀਆਂ ਮਿਰਚਾਂ। ਇਹਨਾਂ ਦੋਵਾਂ ਨੂੰ ਧੋ ਕੇ ਮੈਂ ਚੰਗੀ ਤਰ੍ਹਾਂ ਸੁਖਾ ਲਿਆ। ਤੇ ਹੁਣ ਕਰਾਂਗੇ ਕੱਦੂਕਸ ਕੱਚੀ ਕੈਰੀਆਂ ਨੂੰ। ਇਹ ਵੱਡੇ ਜਿਹੜੇ ਹੋਲ ਹੁੰਦੇ ਆ, ਉਹਦੇ ਨਾਲ ਮੈਂ ਨਾ ਇਹ ਕੱਦੂਕਸ ਕਰ ਲਿਆ ਦੋਵੇਂ ਕੈਰੀਆਂ ਨੂੰ। ਤੇ ਜਿਹੜੀਆਂ ਹਰੀਆਂ ਮਿਰਚਾਂ ਹੈ, ਉਹਨਾਂ ਨੂੰ ਆਪਾਂ ਕੱਟਾਂਗੇ ਤੇ ਕੱਟ ਕੇ ਆਪਾਂ ਮਿਕਸੀ ਜਾਰ ਵਿੱਚ ਇਹਨੂੰ ਦਰਦਰਾ ਜਿਹਾ ਪੀਸ ਲਵਾਂਗੇ। ਇਹਨੂੰ ਧੋ ਕੇ ਚੰਗੀ ਤਰ੍ਹਾਂ ਸੁਕਾਉਣਾ ਜ਼ਰੂਰੀ ਹੈ, ਪਾਣੀ ਜਰਾ ਵੀ ਨਹੀਂ ਹੋਣਾ ਚਾਹੀਦਾ। ਤੇ ਹੁਣ ਮਿਕਸੀ ਜਾਰ ਵਿੱਚ ਆਪਾਂ ਇਹਨੂੰ ਵੱਡਾ ਵੱਡਾ ਕੱਟ ਲਵਾਂਗੇ। ਸਾਰੀਆਂ ਮਿਰਚਾਂ ਮੈਂ ਕੱਟ ਲਈਆਂ ਨੇ ਤੇ ਹੁਣ ਆਪਾਂ ਇਹਨੂੰ ਦਰਦਰਾ ਜਿਹਾ ਪੀਸ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਦਾ ਸਾਨੂੰ ਚਾਹੀਦਾ ਹੈ, ਬਹੁਤ ਜ਼ਿਆਦਾ ਬਾਰੀਕ ਨਹੀਂ ਕਰਨਾ। ਤੇ ਦੋਵੇਂ ਚੀਜ਼ਾਂ ਸਾਡੀਆਂ ਤਿਆਰ ਹੋ ਗਈਆਂ ਨੇ। ਤੇ ਹੁਣ ਆਪਾਂ ਮਸਾਲੇ ਦੀ ਤਿਆਰੀ ਕਰਦੇ ਹਾਂ। ਇੱਕ ਪੈਨ ਵਿੱਚ ਆਪਾਂ 3-4 ਚਮਚ ਸੌਂਫ ਪਾਵਾਂਗੇ। ਮਸਾਲਾ ਥੋੜਾ ਬਹੁਤ ਜ਼ਿਆਦਾ ਵੀ ਹੋ ਜੇ ਤਾਂ ਕੋਈ ਗੱਲ ਨਹੀਂ। ਤੇ 2 ਛੋਟੇ ਚਮਚ ਆਪਾਂ ਮੇਥੀ ਦਾਣਾ ਪਾਵਾਂਗੇ ਤੇ 2 ਚਮਚ ਹੀ ਆਪਾਂ ਪਾਵਾਂਗੇ ਰਾਈ। ਰਾਈ ਬਹੁਤ ਜ਼ਿਆਦਾ ਇਸ 'ਚ ਨਹੀਂ ਪੈਂਦੀ। ਤੇ 1 ਚਮਚ ਆਪਾਂ ਪਾਵਾਂਗੇ ਖੜਾ ਧਨੀਆ, ਯਾਨੀ ਕਿ ਸਾਬਤ ਧਨੀਆ। 1 ਚਮਚ ਹੀ ਆਪਾਂ ਕਲੌਂਜੀ ਪਾਵਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ 1-2 ਮਿੰਟ ਵਾਸਤੇ ਲੋ ਫਲੇਮ ਤੇ ਭੁੰਨਾਂਗੇ। ਤੇ ਹੁਣ ਇਹ ਭੁੰਨ ਚੁੱਕਿਆ ਹੈ, ਖੁਸ਼ਬੂ ਆਉਣ ਲੱਗੀ ਹੈ। ਤੇ ਇਹਨੂੰ ਠੰਡਾ ਕਰਨ ਤੋਂ ਬਾਅਦ ਆਪਾਂ ਦਰਦਰਾ ਜਿਹਾ ਪੀਹ ਕੇ ਤਿਆਰ ਕਰਾਂਗੇ। ਤੇ ਮਿਕਸੀ ਜਾਰ ਵਿੱਚ ਪਾਵਾਂਗੇ ਠੰਡਾ ਹੋਣ ਤੋਂ ਬਾਅਦ ਤੇ ਦਰਦਰਾ ਜਿਹਾ ਇਹਦਾ ਮਸਾਲਾ ਬਣਾਵਾਂਗੇ। ਜ਼ਿਆਦਾ ਬਾਰੀਕ ਪਾਊਡਰ ਆਪਾਂ ਨਹੀਂ ਕਰਨਾ, ਇਸ ਤਰ੍ਹਾਂ ਦਾ ਮੋਟਾ ਮੋਟਾ ਰੱਖਣਾ ਹੈ। ਇਸ ਅਚਾਰ ਨੂੰ ਧੁੱਪ ਵਗੈਰਾ ਲਵਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ, ਇੰਸਟੈਂਟ ਬਣ ਕੇ ਤਿਆਰ ਹੋ ਜਾਏਗਾ। ਤੇ ਹੁਣ ਆਪਾਂ ਇੱਕ ਪੈਨ ਵਿੱਚ ਪਾਵਾਂਗੇ ਅੱਧਾ ਕੱਪ ਸਰੋਂ ਦਾ ਤੇਲ। ਤੇਲ ਨੂੰ ਗਰਮ ਕਰਨ ਤੋਂ ਬਾਅਦ ਥੋੜਾ ਜਿਹਾ ਆਪਾਂ ਠੰਡਾ ਕਰਾਂਗੇ ਤੇ ਜਦੋਂ ਥੋੜਾ ਠੰਡਾ ਹੋ ਜੇ, ਉਸ ਤੋਂ ਬਾਅਦ ਅੱਧਾ ਚਮਚ ਆਪਾਂ ਹੀਂਗ ਪਾਵਾਂਗੇ ਤੇ 1 ਟੇਬਲ ਸਪੂਨ ਦੇ ਕਰੀਬ ਪਾਵਾਂਗੇ ਕਸ਼ਮੀਰੀ ਲਾਲ ਮਿਰਚ, ਉਹ ਕਲਰ ਵਧੀਆ ਆਉਣ ਵਾਸਤੇ ਪਾਉਣ ਲੱਗੇ ਹਾਂ। ਤੇ ਨਾਲੇ ਆਪਾਂ ਜਿਹੜਾ ਦਰਦਰਾ ਮਸਾਲਾ ਪੀਹ ਕੇ ਤਿਆਰ ਕੀਤਾ ਸੀ, ਉਹ ਪਾਇਆ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਲੋ ਫਲੇਮ ਤੇ ਭੁੰਨਾਂਗੇ। ਭੁੰਨਣ ਦੀ ਕੋਈ ਜ਼ਰੂਰਤ ਨਹੀਂ ਹੈਗੀ, ਬਸ ਥੋੜਾ ਜਿਹਾ ਮਿਕਸ ਹੀ ਕਰਨਾ ਹੈ। ਤੇ 1 ਚਮਚ ਛੋਟਾ ਆਪਾਂ ਪਾਵਾਂਗੇ ਹਲਦੀ ਪਾਊਡਰ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹਲਕਾ ਗਰਮ ਹੋਣਾ ਚਾਹੀਦਾ ਹੈ ਤੇਲ, ਤੇਲ ਜ਼ਿਆਦਾ ਗਰਮ ਨਾ ਹੋਏ। ਤੇ ਹੁਣ ਪਾਵਾਂਗੇ ਆਪਾਂ ਹਰੀਆਂ ਮਿਰਚਾਂ ਤੇ ਹਰੀਆਂ ਮਿਰਚਾਂ ਨੂੰ ਥੋੜਾ ਜਿਹਾ ਮਿਕਸ ਕਰਾਂਗੇ। ਤੇ ਹੁਣ ਇਹਦੇ ਨਾਲ ਹੀ ਆਪਾਂ ਐਡ ਕਰਾਂਗੇ ਕੱਚੇ ਅੰਬ ਕੱਦੂਕਸ ਕੀਤੇ ਹੋਏ। ਤੇ ਨਾਲੇ ਆਪਾਂ ਪਾਵਾਂਗੇ 3 ਟੇਬਲ ਸਪੂਨ ਦੇ ਕਰੀਬ ਨਮਕ। ਨਮਕ ਥੋੜਾ ਜਿਹਾ ਜ਼ਿਆਦਾ ਲੱਗੂਗਾ ਕਿਉਂਕਿ ਕੱਚੇ ਅੰਬ ਬਹੁਤ ਜ਼ਿਆਦਾ ਖੱਟੇ ਹੁੰਦੇ ਨੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ।
ਤੇ ਫਲੇਮ ਹੈ ਜਿਹੜੀ ਮੈਂ ਹੁਣ ਆਫ ਕਰ ਦਿੱਤੀ ਹੈ ਦੋਸਤੋ। ਤੇ ਹੁਣ ਆਪਾਂ ਇਹਨੂੰ ਸਿਰਫ ਮਿਕਸ ਕਰਨਾ ਹੈ ਤੇ ਸਾਡਾ ਇੰਸਟੈਂਟ achar ਬਣ ਕੇ ਬਹੁਤ ਹੀ ਵਧੀਆ ਤਿਆਰ ਹੋ ਗਿਆ। ਤੁਸੀਂ ਇਹਨੂੰ ਸਟੋਰ ਕਰਕੇ ਫਰਿੱਜ ਵਿੱਚ ਵੀ ਰੱਖ ਸਕਦੇ ਹੋ, 2-3 ਮਹੀਨੇ ਆਰਾਮ ਨਾਲ ਖਾ ਸਕਦੇ ਹੋ, ਪਰ ਇਹ 2-3 ਮਹੀਨੇ ਵਾਸਤੇ ਬਚੇਗਾ ਹੀ ਨਹੀਂ। ਜੇਕਰ ਰੈਸਪੀ ਪਸੰਦ ਆਈ ਹੋਏ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ।